Sachi Suchi Gurbani Ate Gurmat Vichar.
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਨਿਹਾਲ, ਸਤਿ ਸ੍ਰੀ ਅਕਾਲ। ਚਲੋ, ਸਤਿ ਸ੍ਰੀ ਅਕਾਲ। ਮੇਰਾ ਨਾਮ ਹਰਪ੍ਰੀਤ ਸਿੰਘ, ਮੈਂ ਇੱਕ ਪ੍ਰੋਫੈਸ਼ਨਲ ਤੌਰ ਤੇ ਐਡਵੋਕੇਟ ਆ। ਇਹ ਦੋਹਾਂ ਨਗਰਾਂ ਦੇ ਸਹਿਯੋਗ ਦੇ ਨਾਲ, ਗੁਰਦੁਆਰਾ ਅਹ, ਮੱਝਵਿੰਡ ਸਾਹਿਬ ਤੇ ਗੋਪਾਲਪੁਰ ਦੀ ਸੰਗਤ ਦੇ ਸਹਿਯੋਗ ਦੇ ਨਾਲ ਅਤੇ ਸਾਡੇ ਨੌਜਵਾਨਾਂ ਵੀਰਾਂ ਦੇ ਸਹਿਯੋਗ ਦੇ ਨਾਲ ਪਿੰਡ ਦੇ ਆਪਾਂ ਅੱਡੇ ਤੇ ਇੱਕ ਉਪਰਾਲਾ ਕੀਤਾ। ਤਿੰਨ ਦਿਨ ਤੋਂ ਪਿਛਲੇ ਅਖੰਡ ਪਾਠ ਸਾਹਿਬ ਚੱਲ ਰਿਹਾ ਸੀ। ਅੱਜ ਮਹਾਰਾਜ ਦੇ ਵਿਆਹ ਵਾਲੇ ਪੁਰਬ ਤੇ ਭੋਗ ਪਾ ਕੇ ਉਸ ਤੋਂ ਉਪਰੰਤ ਲੰਗਰ ਛਕਾਇਆ ਗਿਆ ਹੈ ਸੰਗਤਾਂ ਨੂੰ, ਜੋ ਕਿ ਆਪ ਦੇਖ ਸਕਦੇ ਹੋ। ਨਾਲ ਹੀ ਲੰਗਰ ਤੋਂ ਬਾਅਦ ਸ਼ਾਮ ਨੂੰ ਚਾਹ ਪਕੌੜੇ ਵਰਤੇ ਜਾਣਗੇ ਅਤੇ ਹੋਰਾਂ ਸੰਗਤਾਂ ਨੂੰ ਖੁਸ਼ੀਆਂ ਖੁਸ਼ਹਾਲ ਮਿਲੂਗਾ ਜੀ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ। ਅਤੇ ਇਹ ਸਾਡੇ ਵੀਰ ਆ ਸਾਰੇ, ਜਿਨ੍ਹਾਂ ਨੇ ਪਿਛਲੇ ਕਾਫੀ ਦਿਨਾਂ ਤੋਂ ਆਪਣੇ ਕੰਮਾਂ ਕਾਰਾਂ ਤੋਂ ਟਾਈਮ ਕੱਢ ਕੇ, ਐਫਰਟਸ ਲਾ ਕੇ, ਪਿੰਡ ਦੇ ਸਹਿਯੋਗ ਦੇ ਨਾਲ ਇੱਥੇ ਇਸ ਦਿਨ ਦੇ ਉੱਪਰ ਇਸ ਵੱਡਾ ਉਪਰਾਲਾ ਕਰਕੇ ਤੇ ਇਹਨੂੰ ਬਹੁਤ ਹੀ ਬਖੂਬੀ ਨਿਭਾਇਆ ਵਾ।
ਕੀ ਪਿੰਡ ਦਾ ਨਾਮ ਕੀ ਹੈ, ਇਲਾਕਾ ਕੀ ਹੈ?
ਸਾਡੇ ਭਾਜੀ ਇੱਥੇ ਦੋ ਪਿੰਡ ਨੇ, ਇੱਕ ਹੈਗਾ ਪਿੰਡ ਗੋਪਾਲਪੁਰ, ਇੱਕ ਹੈਗਾ ਪਿੰਡ ਮੱਝਵਿੰਡ, ਤੇ ਇਹ ਦੋਨੋਂ ਪਿੰਡ ਬਹੁਤ ਹੀ ਹਰਮਨ ਪਿਆਰ ਦੇ ਨਾਲ ਰਹਿੰਦੇ ਨੇ ਤੇ ਉਸੇ ਹਰਮਨ ਪਿਆਰਤਾ ਦੇ ਨਾਲ ਇਹ ਤੁਸੀਂ ਦੇਖ ਸਕਦੇ ਹੋ ਕਿ ਕਿੱਡਾ ਵਧੀਆ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਲੰਗਰ ਅਟੁੱਟ ਵਰਤਿਆ ਜਾ ਰਿਹਾ ਹੈ।
ਕੀ ਮੈਸੇਜ ਦੇਣਾ ਚਾਹੋਗੇ ਅੱਜ ਦਾ ਜਿਹੜਾ ਯੂਥ ਹੈ?
ਨਸ਼ੇ ਚੱਲਦਾ ਤੇ ਉਹਨਾਂ ਨੂੰ ਸੁਝਾਅ ਕੀ ਦੋਗੇ?
ਸਾਡਾ ਮੇਨ ਜੋ ਸਾਰੇ ਨਗਰ ਦਾ ਇਹੀ ਸੁਝਾਅ ਹੈ ਕਿ ਸਾਡੇ ਬੱਚਿਆਂ ਨੂੰ ਇੱਕ ਮੁੱਢਲੀ ਸਿੱਖਿਆ ਦੇਣੀ ਚਾਹੀਦੀ ਹੈ, ਜੋ ਕਿ ਇੱਕ ਪਰਿਵਾਰ ਦੇ ਸਕਦਾ ਹੈ। ਉਸ ਮੁੱਢਲੀ ਸਿੱਖਿਆ ਦੇ ਆਧਾਰ ਦੇ ਉੱਪਰ ਹੀ ਬੱਚਾ ਆਪਣਾ ਇੱਕ ਫਿਊਚਰ ਚੰਗਾ ਬਣਾ ਸਕਦਾ ਹੈ। ਤੇ ਇਹੀ ਸਾਡਾ ਮੈਸੇਜ ਹੈ ਕਿ ਸਾਨੂੰ ਗੁਰੂ ਦੇ ਲੜ ਲੱਗਣਾ ਚਾਹੀਦਾ ਹੈ ਅਤੇ ਨਾਲ ਦੇ ਨਾਲ ਹੀ ਸਾਨੂੰ ਆਪਣੇ ਕੰਮਾਂ ਦੇ ਵਿੱਚੋਂ, ਕਾਰਜ ਦੇ ਵਿੱਚੋਂ ਸਮਾਂ ਕੱਢ ਕੇ ਗੁਰੂ ਵਾਸਤੇ ਸੇਵਾ ਕਰਨੀ ਚਾਹੀਦੀ ਹੈ, ਜਿਹੜੇ ਕਿ ਸਾਡੇ ਇੱਕ ਬੇਸਿਕ ਪ੍ਰਿੰਸੀਪਲ ਹਨ।
ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
Sachi Suchi Gurbani Ate Gurmat Vichar.